ਇੱਕ ਬਲੱਡ ਕੈਂਪ ਹੈ ਵੀ ਸਾਡੇ ਕੋਲ ਮਰੀਜ਼ਾਂ ਦੀ ਤਾਦਾਦ ਬਹੁਤ ਹੈ, ਗਰਮੀ ਕਰਕੇ ਕੋਈ ਬਲੱਡ ਨਹੀਂ ਦੇ ਰਿਹਾ। ਇੱਥੇ ਸਾਈਂ ਜੀ ਦੀ ਕਿਰਪਾ ਦੇ ਨਾਲ ਪੰਦਰਾਂ ਸੌ ਦੋ ਹਜ਼ਾਰ ਸੰਗਤ ਮਤਲਬ ਬਲੱਡ ਦਿੰਦੀ ਦਿੰਦੀ ਹੈ, ਤੇ ਤੁਸੀਂ ਸਾਨੂੰ ਵੀ ਸੌ ਡੇਢ ਸੌ ਯੂਨਿਟ ਦੇ ਦਿਓ। ਸਾਈਂ ਜੀ ਕਹਿੰਦੇ ਤੁਸੀਂ ਤਿੰਨ ਸੌ ਯੂਨਿਟ ਲੈ ਜਿਓ, ਵੀ ਸਾਡੇ ਇੱਥੇ ਕੋਈ ਥੋੜ ਨਹੀਂ ਹੈ, ਪਰਮਾਤਮਾ ਦੀ ਬਹੁਤ ਕਿਰਪਾ।
ਨਾ ਜੀ ਨਾ, ਦੇਖੋ ਜਿਹੜੀ ਸੱਚ ਹੈ ਉਹ ਸੱਚ ਹੈ। ਹਾਂਜੀ ਹਾਂਜੀ ਬਿਲਕੁਲ ਜੀ, ਸੱਚ ਦਿਖਾਵਾ ਨਹੀਂ ਹੈ, ਸੱਚ।
ਇਹ ਜੋੜਿਆਂ ਨੂੰ ਬੁਲਾ ਕੇ ਕਹਿਣ ਦੀ ਲੋੜ ਨਹੀਂ।
ਬਹੁਤ ਵੱਡਾ ਉਪਰਾਲਾ ਜੀ, ਕੋਈ ਵੀ ਗਰੀਬ ਜਾਂਦਾ ਹਰ ਇੱਕ ਦੀ ਮਦਦ ਕਰਦੇ
ਨਹੀਂ ਨਾ, ਔਰ ਹਰ ਇੱਕ ਬੰਦੇ ਨੂੰ ਜਿਵੇਂ ਸਾਡੇ ਕੋਲ ਦੋ ਹਜ਼ਾਰ ਬੰਦਾ ਹੈ, ਤਾਂ ਹਰ ਇੱਕ ਬੰਦੇ ਨੂੰ ਅਸੀਂ ਇਹ ਨਹੀਂ ਕਿ ਇੱਕ ਇੱਕ ਫੋਟੋ ਦੇ ਰਹੇ, ਚਾਰ ਚਾਰ ਚੀਜ਼ਾਂ ਦੇ ਰਹੇ। ਜੋੜੇ ਬਣਾ ਲਓ ਬਾਈ, ਇੱਕ ਨਾ ਜਗ੍ਹਾ ਖਾਲੀ
ਅੱਗੇ ਅੱਗੇ ਯਾਰ ਰਿਕਾਰਡਿੰਗ
ਸਾਰੇ ਲੈ
ਨਹੀਂ ਨਹੀਂ ਨਹੀਂ, ਲਾਈਨ ਚ ਲਾਈ। ਕੀ ਗੱਲ ਹੈ ਲਾਈਵ।
ਭਾਈ ਅੱਗੇ ਨਾ ਹੋ ਯਾਰ, ਅੱਗੇ ਕਿਉਂ ਜਾਂਦੇ? ਉੱਥੋਂ ਦੀ ਅੱਗੇ ਨੂੰ ਜਾਓ।
ਕੁੜੀਆਂ ਖੜੀਆਂ ਨੇ ਨਾਲ ਨਾਲ ਬਾਬਾ ਜੀ।